ਹਾਂਜੀ ਮੈਡਮ ਜੀ, ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰੋਗਰਾਮ ਕਰਵਾਇਆ?
ਸਤਿ ਸ਼੍ਰੀ ਅਕਾਲ ਜੀ। ਅੱਜ ਦਰਸ਼ਨ ਅਕੈਡਮੀ ਵਾਸਤੇ ਇੱਕ ਬਹੁਤ ਬਲੈਸਡ ਡੇ ਹੈ, because ਅੱਜ ਬੋਰਡ ਦੇ ਜਿਹੜੇ ਬੱਚੇ ਆ ਟੈਂਥ ਔਰ ਟਵੈਲਥ ਦੇ, ਉਹਨਾਂ ਵਾਸਤੇ ਬਲੈਸਿੰਗ ਸੈਰੇਮਨੀ ਆਰਗੇਨਾਈਜ਼ ਕੀਤੀ ਗਈ, ਕਿਉਂਕਿ ਇਹ ਵੀ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਜਦੋਂ ਪ੍ਰੇਅਰਸ ਹੁੰਦੀਆਂ ਹੈ, ਫੇਥ ਬਲੈਸਿੰਗਸ ਹੁੰਦੀਆਂ, ਫਿਰ ਬੱਚਾ ਜੋ ਹਾਰਡ ਵਰਕ ਆ, ਉਹਦਾ ਵੀ ਬਹੁਤ ਹੀ ਅੱਛਾ ਰਿਜ਼ਲਟ ਆਉਂਦਾ ਹੈ। ਇਸ ਟਾਈਮ ਟੈਂਥ ਤੋਂ ਟਵੈਲਥ ਦੇ ਬੱਚੇ ਬਹੁਤ ਘਬਰਾਏ ਹੁੰਦੇ ਆ, ਕਿਉਂਕਿ ਉਹਨਾਂ ਨੂੰ ਉਹਦੇ ਉੱਤੇ ਉਹਨਾਂ ਦੇ ਉੱਤੇ ਪ੍ਰੈਸ਼ਰ ਹੁੰਦਾ ਹੈ, ਪੇਰੈਂਟਸ ਦਾ ਵੀ, ਸਕੂਲ ਦਾ ਵੀ, ਅੱਛਾ ਰਿਜ਼ਲਟ ਕਰਨਾ ਹੈ। ਤੇ ਇਸ ਕਰਕੇ ਕਈ ਬੱਚੇ ਬਹੁਤ ਕਨਫਿਊਜ਼ਡ ਵੀ ਰਹਿੰਦੇ ਆ ਕਿ ਹੁਣ ਇਸ ਟਾਈਮ ਆ ਕੇ ਕੀ ਕਰਨਾ ਹੈ। ਤੇ ਸਾਡੀ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਹੈ ਕਿ ਸਾਡੇ ਬੱਚੇ ਜੋ ਇੰਨੀ ਮਿਹਨਤ ਕਰ ਰਹੇ ਨੇ, ਉਹ ਅੱਛਾ ਰਿਜ਼ਲਟ ਲੈ ਕੇ ਆਉਣ ਔਰ ਸਾਡੀ ਬਲੈਸਿੰਗਸ ਬੱਚਿਆਂ ਦੇ ਨਾਲ ਹੈ।
ਸਤਿ ਸ਼੍ਰੀ ਅਕਾਲ। ਅ, ਸਾਡੇ ਦਰਸ਼ਨ ਅਕੈਡਮੀ ਦਾ ਇੱਕ ਕਲਚਰ ਹੈ ਕਿ ਅਸੀਂ ਹਰ ਸਾਲ ਬੱਚਿਆਂ ਦੇ ਬੋਰਡ ਐਗਜ਼ਾਮ ਤੋਂ ਪਹਿਲਾਂ ਬਲੇਸਿੰਗ ਸੈਰੇਮਨੀ ਆਰਗੇਨਾਈਜ਼ ਕਰਦੇ ਹਾਂ, ਤੇ ਇਹ ਸਾਡੇ ਸਾਰੇ ਅਧਿਆਪਕ ਅ, ਸਾਹਿਬਾਨ ਦਾ ਇਹੀ ਟੀਚਾ ਹੈ ਕਿ ਅਸੀਂ ਇਹ ਬਲੇਸਿੰਗ ਸੈਰੇਮਨੀਜ਼ ਦੇ ਥਰੂ ਅਸੀਂ ਬੱਚਿਆਂ ਨੂੰ ਬੈਸਟ ਵਿਸ਼ਿਜ਼ ਕਹੀਏ। ਤੇ ਬੈਸਟ ਵਿਸ਼ਿਜ਼ ਦੇ ਲਈ ਰ- ਮਾ- ਸੰਤ ਰਜਿੰਦਰ ਸਿੰਘ ਜੀ ਮਹਾਰਾਜ ਦੀ ਅਸੀਂ ਵੀਡੀਓ ਦਿਖਾਈ, ਜਿਹਦੇ ਵਿੱਚ ਸੰਤ ਮਹਾ- ਰਜਿੰਦਰ ਸਿੰਘ ਜੀ ਮਹਾਰਾਜ ਜੀ ਨੇ ਬੱਚਿਆਂ ਨੂੰ ਬਲੈਸ ਕੀਤਾ ਔਰ ਉਹਨਾਂ ਦੁ- ਦੁਆਰਾ ਬਲੈਸ ਕੀਤਾ ਹੋਇਆ ਪ੍ਰਸ਼ਾਦ ਅਸੀਂ ਬੱਚਿਆਂ ਨੂੰ ਦਿੱਤਾ। ਤੇ all the very best, my dear students.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਇਸ਼ਮੀਤ ਕੌਰ ਹੈ ਅਤੇ ਮੈਂ ਇਸ ਸਾਲ ਬਾਰ੍ਹਵੀਂ ਕਲਾਸ ਦੇ ਬੋਰਡਸ ਲਈ ਅਪੀਅਰ ਹੋਣ ਜਾ ਰਹੀ ਹਾਂ। ਅੱਜ ਸਾਡੇ ਸਕੂਲ ਵੱਲੋਂ ਇੱਕ ਬਲੈਸਿੰਗ ਸੈਰੇਮਨੀ ਆਰਗੇਨਾਈਜ਼ ਕੀਤੀ ਗਈ, ਜਿਹਦੇ ਵਿੱਚ ਸਾਡੇ ਮਾਨਯੋਗ ਸੰਤ ਰਜਿੰਦਰ ਸਿੰਘ ਜੀ ਮਹਾਰਾਜ ਨੇ ਸਾਰੇ ਬੱਚਿਆਂ ਨੂੰ ਆਪਣੀ ਬਲੈਸਿੰਗਸ ਦਿੱਤੀਆਂ, ਉਹਨਾਂ ਦੇ ਵਿਚਾਰ ਪ੍ਰਗਟ ਕਰਕੇ ਅਤੇ ਪ੍ਰਸ਼ਾਦ ਦੇ ਰੂਪ ਦੇ ਵਿੱਚ। ਇਸ ਬਲੈਸਿੰਗ ਸੈਰੇਮਨੀ ਤੋਂ ਬਾਅਦ ਮੈਨੂੰ ਆਪਣੇ ਆਪ 'ਤੇ ਵਿਸ਼ਵਾਸ ਹੋਰ ਵੀ ਵੱਧ ਗਿਆ ਹੈ ਅਤੇ ਮੇਰਾ ਮਨੋਬਲ ਹੋਰ ਵੀ ਵੱਧ ਗਿਆ। ਮੈਨੂੰ ਇਹ ਲੱਗ ਰਿਹਾ ਕਿ ਮੈਂ ਇਹ ਗੱਲ ਜ਼ਰੂਰ ਕਹਿ ਸਕਦੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਆਪਣੇ ਮਾਂ ਪਿਓ, ਆਪਣੇ ਸਕੂਲ ਅਤੇ ਆਪਣੇ ਆਪ ਨੂੰ ਆਪਣੇ ਆਪ 'ਤੇ ਗਰਵ ਮਹਿਸੂਸ ਕਰਨ ਦਾ, ਪ੍ਰਾਊਡ ਫੀਲ ਕਰਨ ਦਾ ਮੌਕਾ ਜ਼ਰੂਰ ਦਊਂਗੀ।
Plus two Arts. I'm going to appear for twenty twenty-five boards and I'm very happy for receiving Guruji's blessings in form of Prasad, which motivated and raised my confidence level. And I'm sure that I'll get good marks in my examination. Thank you, Darshan Academy, for this blessing ceremony.